ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਵਿਖੇ ਰਾਣੀ ਲਖਸ਼ਮੀ ਬਾਈ ਆਤਮ ਰੱਖਿਆ ਕਰਾਟੇ ਦੇ ਬਲਾਕ ਪੱਧਰੀ ਮੁਕਾਬਲੇ ਕਰਵਾਏ ਗਏ। ਇਸ ਮੌਕੇ ਮੁੱਖ ਮਹਿਮਾਨ ਵੱਲੋਂ ਪ੍ਰਿੰਸੀਪਲ ਕਮ ਜ਼ੋਨਲ ਖੇਡ ਪ੍ਰਧਾਨ ਸਰਦਾਰ ਸਤਵਿੰਦਰਪਾਲ ਸਿੰਘ ਜੀ ਅਤੇ ਬਲਾਕ ਨੋਡਲ ਅਫਸਰ ਕਮ ਪ੍ਰਿੰਸੀਪਲ ਸ਼੍ਰੀ ਤਰਲੋਕ ਜੀ ਨੇ ਮੈਚਾਂ ਦੀ ਸ਼ੁਰੂਆਤ ਕਰਵਾਈ ਅਤੇ ਜੇਤੂ ਸਭ ਖਿਡਾਰੀਆਂ ਨੂੰ ਅਤੇ ਉਹਨਾਂ ਦੇ ਮਾਪਿਆਂ, ਅਧਿਆਪਕ, ਕੋਚ ਸਾਹਿਬਾਨ ਨੂੰ ਵਧਾਈ ਦਿੱਤੀ ਅਤੇ ਬੱਚਿਆਂ ਨੂੰ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਗੁਰਾਇਆ 2 ਦੀਆਂ 80 ਦੇ ਲਗਭਗ ਸਕੂਲ ਵਿਦਿਆਰਥਣਾਂ ਨੇ ਭਾਗ ਲਿਆ ਅਤੇ ਅੰਤ ਵਿੱਚ ਅਧਿਆਪਕ ਸੋਮਨਾਥ ਜੀ ਨੇ ਜੇਤੂ ਖਿਡਾਰੀਆਂ ਨੂੰ ਮੈਡਲ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ। ਕਰਾਟੇ ਮੈਚਾਂ ਵਿੱਚ ਰੈਫਰੀ ਜੱਜ ਦੀ ਭੂਮਿਕਾ ਸਟੇਟ ਅਵਾਰਡੀ ਕੋਚ ਜਸਮਨ ਵੱਲੋਂ ਬਹੁਤ ਹੀ ਇਮਾਨਦਾਰੀ ਨਾਲ ਬਖੂਬੀ ਨਿਭਾਈ ਗਈ। ਇਸ ਮੌਕੇ ਸਕੂਲ ਦੇ ਅਧਿਆਪਕ ਮੈਡਮ ਰਾਜਵਿੰਦਰ ਕੌਰ ਜੀ ਵੱਲੋਂ ਆਏ ਸਭ ਬੱਚਿਆਂ ਅਤੇ ਅਧਿਆਪਕ ਸਾਹਿਬਾਨ, ਕੋਚ ਸਾਹਿਬਾਨ ਲਈ ਰਿਫਰੈਸ਼ਮੈਂਟ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ। ਇਹ ਮੈਚ ਬਹੁਤ ਵਧੀਆ ਤਰੀਕੇ ਨਾਲ ਸਮਾਪਤ ਹੋਇਆ। ਇਹਨਾਂ ਵਿੱਚ ਪਹਿਲੇ ਸਥਾਨ ਤੇ ਜੇਤੂ ਰਹੇ ਖਿਡਾਰੀ ਅੱਗੇ 24 ਤਰੀਕ ਨੂੰ ਜ਼ਿਲ੍ਹਾ ਪੱਧਰੀ ਕਰਾਟੇ ਮੈਚਾਂ ਵਿੱਚ ਭਾਗ ਲੈਣਗੇ ਅਤੇ ਗੁਰਾਇਆ ਦਾ ਨਾਮ ਰੌਸ਼ਨ ਕਰਨਗੇ। ਇਸ ਮੌਕੇ ਅਧਿਆਪਕ ਸ਼੍ਰੀ ਸੋਮਨਾਥ ਜੀ, ਮੈਡਮ ਗੁਰਬਖਸ਼ ਕੌਰ ਜੀ, ਮੈਡਮ ਪੁਨੀਤ ਜੀ, ਕੋਚ ਸੰਜੀਵ ਤੋਂ ਇਲਾਵਾ ਸਾਰੇ ਸਕੂਲਾਂ ਦੇ ਅਧਿਆਪਕ ਸਾਹਿਬਾਨ ਮੌਜੂਦ ਰਹੇ।
ਰਾਣੀ ਲਖਸ਼ਮੀ ਬਾਈ ਆਤਮ ਰੱਖਿਆ ਕਰਾਟੇ ਸਕੀਮ ਤਹਿਤ ਅੱਜ ਇਹਨਾਂ ਲੜਕੀਆਂ ਦੇ ਕਰਾਟਿਆਂ ਦੇ ਮੁਕਾਬਲੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਵਿਖੇ ਇਹ ਹੋ ਰਹੇ ਨੇ। ਇਸ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਜਿਹੜੇ ਵਿਦਿਆਰਥੀ, ਜਿਨ੍ਹਾਂ ਨੇ ਇਸ ਤੇ ਸਕੀਮ ਤਹਿਤ ਜਿਹੜੀ ਕਰਾਟੇ ਦੀ ਟ੍ਰੇਨਿੰਗ ਲਈ ਆ, ਲੜਕੀਆਂ ਨੇ ਸਪੈਸ਼ਲੀ, ਉਹ ਇੱਥੇ ਜਿਹੜੇ ਆ ਭਾਗ ਲੈਣ ਆਏ ਨੇ। ਇੱਥੇ ਜਿਹੜੇ ਵਿਦਿਆਰਥੀ ਜਿਹੜੇ ਵਿਨਰ ਹੋਣਗੇ, ਉਹ ਜ਼ਿਲ੍ਹੇ ਵਿੱਚ ਜਾਣਗੇ ਤੇ ਜ਼ਿਲ੍ਹੇ ਤੋਂ ਬਾਅਦ ਇਹ ਸਟੇਟ। ਉਸੇ ਤਰ੍ਹਾਂ ਜੋ ਸਾਡੀਆਂ ਆਮ ਖੇਡਾਂ ਹੁੰਦੀਆਂ ਸਾਡੀਆਂ ਸਪੋਰਟਸ ਸਕੂਲ ਦੀਆਂ, ਉਹ ਜਿਹੜੀਆਂ ਖੇਡਾਂ ਵਾਂਗ ਹੀ ਇਹਨਾਂ ਦਾ ਜਿਹੜਾ ਇਹ ਮੁਕਾਬਲੇ ਸਾਰੇ ਹੋਣਗੇ। ਜਿਹੜੇ ਵਿਦਿਆਰਥੀ ਅੱਜ ਇਸ ਬਲਾਕ ਪੱਧਰੀ ਗੁਰਾਇਆ 2 ਦੇ ਵਿੱਚ ਫਸਟ, ਸੈਕੰਡ, ਥਰਡ ਆਉਣਗੇ, ਮੈਂ ਉਹਨਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਤੇ ਉਹਨਾਂ ਦੇ ਕੋਚ ਸਾਹਿਬਾਨ ਤੇ ਟੀਚਰ ਸਾਹਿਬਾਨ ਨੂੰ ਐਡਵਾਂਸ 'ਚ ਵਧਾਈ ਦਿੰਦਾ ਹਾਂ। ਤੇ ਮੈਨੂੰ ਆਸ ਹੈ ਕਿ ਜਿਹੜੇ ਇਹ ਵਿਦਿਆਰਥੀ ਇੱਥੋਂ ਜਿੱਤ ਕੇ ਜਾਣਗੇ, ਇਹ ਗੁਰਾਇਆ 2 ਦਾ ਜਿਹੜਾ ਨਾਮ ਨਾ ਜਲੰਧਰ ਵਿੱਚ ਜਾ ਕੇ ਰੌਸ਼ਨ ਕਰਨਗੇ।